ਸਤਿ ਸ਼੍ਰੀ ਅਕਾਲ ਜੀ। ਅੱਜ ਰਾਮਪੁਰੇ ਪਿੰਡ ਤੋਂ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰੂ ਕਿਰਪਾ ਜਨਰਲ ਸਟੋਰ, ਇੱਥੇ ਮਨਿਆਰੀ ਦਾ ਜਿਹੜਾ ਸਮਾਨ ਹੁੰਦਾ ਉਹ ਮਿਲਦਾ ਸੀ, ਬੁੜੀਆਂ ਵਾਲਾ ਸਮਾਨ ਵੀ ਆਪਾਂ ਕਹਿ ਸਕਦੇ ਹਾਂ। ਦੁਕਾਨ ਕਰੀ ਸੀ, ਨਵੀਂ ਕਰੀ ਸੀ ਹਜੇ ਬਿਲਕੁਲ। 5 ਤਰੀਕ ਨੂੰ ਜਿਹੜੀ ਦੁਕਾਨ ਦਾ ਮਹੂਰਤ ਕੀਤਾ ਜਾਂਦਾ ਹੈ ਤੇ ਬੀਤੀ ਰਾਤ ਚੋਰੀ ਹੋ ਜਾਂਦੀ ਹੈ ਦੁਕਾਨ ਤੋਂ। ਸਾਡੀ ਭੈਣ ਸਾਡੇ ਨਾਲ ਮੌਜੂਦ ਹੈ, ਜਿਹੜੀ ਦੁਕਾਨ ਦੀ ਮਾਲਕਣ ਸੀਗੀ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ ਸਰ।
ਇਹ ਭੈਣੇ, ਕਿੰਨੇ ਕੁ ਵਜੇ ਚੋਰੀ ਹੁੰਦੀ ਹੈ?
ਵੀਰੇ, ਮੈਂ ਸ਼ਾਮ ਨੂੰ ਦੁਕਾਨ ਬੰਦ ਕਰਕੇ ਚਲੀ ਗਈ ਸੀ। ਉਸ ਤੋਂ ਬਾਅਦ ਰਾਤ ਨੂੰ ਮੈਨੂੰ ਪਤਾ ਨਹੀਂ ਚੱਲਿਆ ਹੈਗਾ ਕਿਸ ਟਾਈਮ ਉਹਨਾਂ ਨੇ ਆ ਕੇ ਚੋਰੀ ਕੀਤੀ ਹੈ, ਕਿਸ ਟਾਈਮ ਨਹੀਂ ਕੀਤੀ। ਮੈਂ ਅਗਲੇ ਦਿਨ ਸ਼ਾਮੀ 4 ਕੁ ਵਜੇ ਆ ਕੇ ਦੁਕਾਨ ਖੋਲ੍ਹੀ ਹੈ, ਕਿਉਂਕਿ ਮੈਨੂੰ ਹਸਪੀਟਲ ਜਾਣਾ ਪੈ ਗਿਆ ਸੀ, ਜ਼ਰੂਰੀ ਕੰਮ ਸੀਗਾ। ਉਸ ਤੋਂ ਬਾਅਦ ਜਦ ਮੈਂ ਆ ਕੇ ਦੇਖਿਆ, ਇੱਥੇ ਮੇਰਾ ਲੋਕ ਵੀ ਤੋੜਿਆ ਪਿਆ ਸੀਗਾ, ਨਾਲ ਲੈ ਗਏ, ਲੋਕ ਵੀ ਨਹੀਂ ਛੱਡਿਆ, ਸਾਰਾ ਸਮਾਨ ਲੈ ਕੇ ਚਲੇ ਗਏ। ਇੱਥੇ ਕੁਛ ਵੀ ਨਹੀਂ ਛੱਡ ਕੇ ਗਏ ਹੈਗੇ ਉਹ। ਤਾਂ ਕੇ ਫਿਰ ਮੈਂ ਇਹਨਾਂ ਦੇ ਘਰਦਿਆਂ ਨੂੰ ਕਿਹਾ, ਜਿਨ੍ਹਾਂ ਦਾ ਘਰ ਜਗ੍ਹਾ ਲਈ ਹੋਈ ਸੀ ਕਿਰਾਏ ਤੇ ਦੁਕਾਨ ਮੈਨੇ, ਉਹਨਾਂ ਨੇ ਵੀ ਆ ਕੇ ਦੇਖਿਆ ਸੀ, ਸਾਰੇ ਕਿਤੋਂ ਪੁੱਛਿਆ, ਸਾਰੇ ਕਹਿੰਦੇ ਸਾਨੂੰ ਕਿਸੇ ਨੂੰ ਕੁਛ ਵੀ ਨਹੀਂ ਪਤਾ ਹੈਗਾ ਇਸ ਬਾਰੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਕਿੰਨੇ ਕੁ ਰੁਪਈਆਂ ਦਾ ਸਮਾਨ ਸੀਗਾ ਤੁਹਾਡੀ ਦੁਕਾਨ ਦੇ ਵਿੱਚ?
ਲਗਭਗ 70-80 ਦੇ ਨੇੜੇ ਹੈਗਾ ਸੀਗਾ ਜੀ।
ਇਹ ਬਿਲਕੁਲ ਹੀ ਖਾਲੀ ਕਰਤੀ ਦੁਕਾਨ, ਕੋਈ ਸਮਾਨ ਵੀ ਨਹੀਂ ਛੱਡਿਆ ਕਿ ਬਚਿਆ ਮਾੜਾ ਮੋਟਾ ਸਮਾਨ?
ਕੁਛ ਵੀ ਨਹੀਂ ਸੀ ਛੱਡਿਆ ਜੀ, ਬਸ ਕੀ 200-400 ਦਾ ਸਮਾਨ ਛੱਡਿਆ ਹੋਣਾ, ਹੋਰ ਕੁਛ ਨਹੀਂ ਛੱਡਿਆ। ਸਾਰੇ ਦਾ ਸਾਰਾ ਸਮਾਨ ਹੀ ਉਹ ਲੈ ਕੇ ਚਲੇ ਗਏ।
ਕੀ ਕੁਛ ਸੀਗਾ ਜਿਹੜਾ ਮਹਿੰਗਾ ਸਮਾਨ ਸੀ, ਕੀ ਕੁਛ ਕਹਿ ਸਕਦੇ ਹਾਂ ਬੁੜੀਆਂ ਵਾਲਾ ਸਮਾਨ?
ਮਹਿੰਗੇ ਪ੍ਰੋਡਕਟ ਸੀਗੇ, ਕਰੀਮਾਂ ਵਗੈਰਾ ਸੀ, ਲੋਸ਼ਨ ਵਗੈਰਾ, ਪਾਊਡਰ ਵਗੈਰਾ, ਸਾਰਾ ਕੁਛ ਹੀ ਸੀਗਾ ਇਹਦੇ ਵਿੱਚ ਹੀ ਮੇਰੇ ਪਾਇਆ ਹੋਇਆ। ਇਹ ਟੌਪਸ ਵਗੈਰਾ, ਏਅਰਿੰਗ ਸੈੱਟ ਵਗੈਰਾ, ਸਾਰਾ ਕੁਛ ਹੀ ਰੱਖਿਆ ਹੋਇਆ ਸੀਗਾ ਇਹ ਲੇਡੀਜ਼ ਦਾ ਸਮਾਨ A to Z।
ਤੇ ਤੁਸੀਂ ਕੋਈ ਪੁਲਿਸ ਰਿਪੋਰਟ ਕੀਤੀ, ਕੋਈ ਪੁਲਿਸ ਥਾਣੇ ਵਾਲੇ ਕੋਈ?
ਹਾਂਜੀ, ਮੈਂ ਥਾਣੇ ਵਿੱਚ ਰਪਟ ਵੀ ਲਿਖਾ ਕੇ ਆਈ ਸੀ। ਉਹ ਕੱਲ੍ਹ ਸ਼ਾਮੀ ਆਏ ਸੀ ਇੱਕ ਵਾਰ, ਬਸ ਉਹਨਾਂ ਨੇ ਆ ਕੇ ਦੇਖ ਕੇ ਚਲੇ ਗਏ ਕਿ ਤੁਹਾਨੂੰ ਕੱਲ੍ਹ ਬੁਲਾਵਾਂਗੇ ਇੱਥੇ। ਉਸ ਤੋਂ ਬਾਅਦ ਉਹਨਾਂ ਨੇ ਕੁਛ ਨਹੀਂ ਕੀਤਾ ਹੈਗਾ, ਨਾ ਕੋਈ ਆਇਆ, ਨਾ ਕਿਸੇ ਨੇ ਕੁਛ ਪੁੱਛਿਆ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰ ਰਹੀ ਹਾਂ ਜੀ ਵੀ ਮੈਨੂੰ ਹੈਲਪ ਕੀਤੀ ਜਾਵੇ ਮੇਰੀ ਜਿੰਨੀ ਹੋ ਸਕੇ, ਉਹਨਾਂ ਨੂੰ ਫੜਿਆ ਜਾਵੇ, ਜਿੱਥੋਂ ਤੱਕ ਕਾਰਵਾਈ ਕਰ ਸਕਦੇ ਨੇ ਤਾਂ ਪੁਲਿਸ ਵੀ ਆਪਣੀ ਕਾਰਵਾਈ ਕਰੇ, ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਮੈਂ ਤਾਂ ਇੱਕ ਮਰੀਜ਼ ਸੀਗੀ, ਕੈਂਸਰ ਦੀ ਮਰੀਜ਼ ਸੀ, ਸਹੀ ਹੋ ਗਈ ਸੀ ਥੋੜ੍ਹਾ ਜਿਹਾ। ਮੈਂ ਹੁਣ ਆਪਣੇ ਪੇਕੇ ਘਰ ਰਹਿੰਦੀ ਹਾਂ, 4 ਸਾਲ ਹੋ ਗਏ ਮੈਨੂੰ। ਸਹੁਰਿਆਂ ਨਾਲ ਵੀ ਮੇਰਾ ਕੇਸ ਚੱਲੀ ਜਾਂਦਾ ਜੀ, ਮੇਰਾ ਸਹੁਰਿਆਂ ਨਾਲ ਕੇਸ ਚੱਲ ਰਿਹਾ, ਮੈਨੂੰ 4 ਸਾਲ ਹੋ ਗਏ ਪੇਕੇ ਬੈਠੇ ਨੂੰ। ਮੈਂ ਤਾਂ ਹੁਣ ਬਸ ਇਹੀ ਮੰਗ ਕਰਦੀ ਹਾਂ ਵੀ ਮੈਨੂੰ ਮੇਰੀ ਮਦਦ ਕੀਤੀ ਜਾਵੇ। ਮੈਂ ਤਾਂ ਇੱਕ ਬੱਚੇ ਪਾਲਣ ਵਾਸਤੇ ਆਪਦਾ ਕੰਮ ਸ਼ੁਰੂ ਕੀਤਾ ਸੀ, ਬੱਚੇ ਵੀ ਮੇਰੇ ਮੇਰੇ ਕੋਲ ਹੀ ਨੇ ਗੇ ਜੀ ਦੋਨੇ।
ਜੀ ਜੀ, ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ। ਬਾਪੂ ਜੀ, ਕਿੰਨੇ ਦਿਨ ਹੋ ਗਏ ਦੁਕਾਨ ਕਰੀ ਨੂੰ? ਮਾਈਕ ਦੇ ਦਿਓ ਜੀ ਇੱਧਰ।
ਸਾਨੂੰ ਜੀ ਮਹੀਨੇ 15-20 ਦਿਨ ਹੋਇਆ ਜੀ।
15-20 ਦਿਨ ਹੋਇਆ ਦੁਕਾਨ ਕਰੀ ਨੂੰ। ਕਿਵੇਂ ਲੱਗਦਾ ਤੁਹਾਨੂੰ, ਚੋਰੀ ਪਹਿਲਾਂ ਵੀ ਕਦੇ ਹੋਈ ਹੈ ਇੱਥੇ ਕਦੇ ਆਹ ਮਾਰਕੀਟ ਦੇ ਵਿੱਚ?
ਨਾ ਜੀ ਨਾ, ਪਹਿਲਾਂ ਕਦੇ ਨਹੀਂ ਹੋਈ ਜਿਸ ਦਾ ਫਸਟ ਕੇਸ ਹੈ।
ਅੱਛਾ, ਪਹਿਲਾ ਕੇਸ ਹੈ। ਕੋਈ ਇੱਥੇ ਆਂਢੀ ਗੁਆਂਢੀ ਨੂੰ ਕਿਸੇ ਨੂੰ ਪੁੱਛਿਆ ਵੀ, ਕੋਈ ਪਤਾ ਲੱਗਿਆ ਹੋਵੇ ਕਿਸੇ ਨੂੰ ਜਾਂ ਕੈਮਰੇ ਚੈੱਕ ਕਰੇ ਹੋਣ?
ਨਹੀਂ ਸਰ, ਕੱਲ ਕੱਲ ਪੁਲਿਸ ਮੁਲਾਜ਼ਮ ਆਏ ਸੀ, ASI ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਮਤਲਬ ਵੀ ਸਾਰਾ ਮਤਲਬ ਮੁਆਇਨਾ ਕੀਤਾ, ਉਹਦੇ ਬਾਅਦ ਚੋਂ ਮਤਲਬ ਚਲੇ ਗਏ। ਬਸ ਇੰਨਾ ਕੁ ਸਰ ਮੈਨੂੰ ਪਤਾ ਹੈ।
ਜੀ ਜੀ, ਇੱਧਰ ਵੀ ਗੱਲ ਕਰਦੇ ਆਪਾਂ।
ਕਿਵੇਂ ਲੱਗਦਾ, ਤੁਹਾਡੀ ਸਭ ਤੋਂ ਪੁਰਾਣੀ ਦੁਕਾਨ ਹੈ ਇੱਥੇ?
ਬਈ ਜੀ, ਗੱਲ ਇਹ ਹੈ ਵੀ 16 ਕੁ ਸਾਲ ਤਾਂ ਮੈਨੂੰ ਹੋ ਗਏ ਉਰੇ ਹੱਡੀਆਂ ਦਾ ਕੰਮ ਕਰਦੇ ਨੂੰ ਆਪਦਾ। ਮੈਂ ਅੱਜ ਤੱਕ ਇੱਥੇ ਮਾਰਕੀਟ ਦੇ ਵਿੱਚ ਕੋਈ ਚੋਰੀ ਹੁੰਦੀ ਨਹੀਂ ਦੇਖੀ। ਵਿਚਾਰੀ ਨੂੰ ਹਜੇ ਮੈਨੂੰ ਲੱਗਦਾ ਵੀ ਮਹੀਨਾ ਹੋਇਆ ਨਹੀਂ ਹੋਣਾ, 20 ਕੁ ਦਿਨ ਹੋਏ ਹੋਣਗੇ ਦੁਕਾਨ ਕਰੀ ਨੂੰ। ਤੇ ਬਾਕੀ ਇਹ ਵਿਚਾਰੀ ਦਾ ਸਾਰਾ ਸਮਾਨ ਹੀ ਲੈ ਗਏ। ਬਾਕੀ ਹੋ ਸਕਦਾ, ਮੈਂ ਕੱਲ ਗੱਲ ਵੀ ਕਰੀ ਸੀ ਮਾਰਕੀਟ ਦੇ ਵਿੱਚ, ਅੱਜ ਵੀ ਇੱਕ ਵਾਰੀ ਸ਼ਾਮ ਨੂੰ ਮਾਰਕੀਟ 'ਤੇ ਗੱਲ ਕਰਾਂਗੇ ਵੀ ਸਾਰੇ ਜਾਣੇ 5-500 ਰੁਪਈਆ ਇਕੱਠਾ ਕਰਕੇ ਵਿਚਾਰੀ ਦੀ ਜਿੰਨੀ ਮਦਦ ਹੋ ਸਕੀ ਉਨੀ ਆਪਾਂ ਕਰਾਂਗੇ ਤੇ ਵਿਚਾਰੀ ਆਪਦਾ ਥੋੜਾ ਘਣਾ ਸਮਾਨ ਪਾ ਲੂ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਵੀ ਕਰ ਸਕਦੇ ਹਾਂ ਵੀ ਛੇਤੀ ਤੋਂ ਛੇਤੀ ਵਿਚਾਰੀ ਦਾ ਕੋਈ ਲੱਭ ਕੇ, ਇਹਨੇ ਵੀ ਚੋਰੀ ਕੀਤੀ ਆ ਤੇ ਵਿਚਾਰੀ ਦਾ ਹੱਲ ਕੀਤਾ ਜਾਵੇ।
ਰਿਕਵਰੀ ਹੋਵੇ ਜੀ ਉਹਦੀ।
ਜੀ ਜੀ ਕਿੰਨੇ ਕੁ ਰੁਪਈਆਂ ਦਾ ਸਮਾਨ ਸੀ ਦੁਕਾਨ ਦੇ ਵਿੱਚ?
ਸਮਾਨ ਹੋਊ 60-70 ਕੁ ਹਜ਼ਾਰ ਦਾ ਤਾਂ ਹੋਊਗਾ ਜੀ। ਵਿਚਾਰੀ ਨੇ ਪਹਿਲਾਂ ਥੋੜਾ ਪਾਇਆ ਸੀਗਾ, ਉਹ ਨਾਲ ਦੀ ਨਾਲ ਥੋੜਾ ਥੋੜਾ ਲੈ ਕੇ ਵਿਚਾਰੀ ਪਾਈ ਗਈ, ਜਿਵੇਂ ਜਿਵੇਂ ਇਹਦੇ ਕੋਲ ਵਿਚਾਰੀ ਕੋਲ ਮਾੜਾ ਮੋਟਾ ਕੰਮ ਸੀਗਾ, ਉਸ ਹਿਸਾਬ ਨਾਲ ਸਮਾਨ ਹੋਰ ਪਾਈ।
ਜੀ ਜੀ ਦੋਸਤੋ, ਤੁਹਾਨੂੰ ਦੱਸ ਦਈਏ, ਰਾਮਪੁਰੇ ਪਿੰਡ ਜਿਹੜੀ ਚੋਰੀ ਦੀ ਘਟਨਾ ਸਾਹਮਣੇ ਆਈ ਆ। ਆਹ ਸਾਡੀ ਭੈਣ ਖੜੀ ਆ ਸਾਡੇ ਨਾਲ, ਇਹਨੇ ਦੁਕਾਨ ਕਰੀ ਸੀ, ਇਹ ਕੈਂਸਰ ਦੀ ਮਰੀਜ਼ ਹੈ ਖੁਦ।
ਇਹਦੇ ਨਾਲ ਦੁਕਾਨ ਸੀ।
ਤੇ ਨਾਲ ਜਿਹੜੀ ਇੱਥੇ ਮਾਰਕੀਟ ਦੇ ਜਿਹੜੇ ਦੁਕਾਨਦਾਰ ਨੇ, ਉਹ ਵੀ ਮੌਜੂਦ ਨੇ। ਤੁਹਾਨੂੰ ਦੁਕਾਨ ਦਿਖਾਉਣੇ ਆ, ਬਿਲਕੁਲ ਖਾਲੀ ਕਰਤੀ ਦੁਕਾਨ। ਆਹ ਦੇਖੋ, ਦੁਕਾਨ ਆ ਜਿਹੜੀ ਬਿਲਕੁਲ ਖਾਲੀ ਕਰਤੀ ਚੋਰਾਂ ਨੇ। ਤੇ ਇਹ ਦੁਕਾਨ, ਜਿਹੜੇ ਕਾਊਂਟਰ ਤੁਸੀਂ ਖਾਲੀ ਦੇਖ ਰਹੇ ਹੋ, ਇਹ ਸਾਰਿਆਂ ਦੇ ਵਿੱਚ ਸਮਾਨ ਪਿਆ ਹੋਇਆ ਸੀਗਾ। ਤੇ ਕਿਸੇ ਤੇ ਸ਼ੱਕ ਲੱਗਦਾ ਭੈਣੇ ਕੋਈ?
ਹੋਰ ਕਿਸੇ ਦੇ ਤਾਂ ਮੈਂ ਕਹਿ ਨਹੀਂ ਸਕਦੀ ਹੈਗੀ, ਪਰ ਮੇਰੇ ਕੋਲ ਇੱਥੇ ਇੱਕ ਨੇ ਜਿਨ੍ਹਾਂ ਨੇ ਪਹਿਲਾਂ ਇਹ ਦੁਕਾਨ ਹੈਗੀ ਸੀ, ਉਹ ਕਹਿੰਦੇ ਸੀ ਅਸੀਂ ਕੈਬਨ ਲੈ ਕੇ ਜਾਣਾ। ਕੈਬਨ ਦੇ ਸ਼ੀਸ਼ੇ 4 ਦਿਨ ਖੋਲ ਕੇ ਉਹਨਾਂ ਨੇ ਇੱਕ ਸਾਈਡ ਤੇ ਲਾ ਕੇ ਰੱਖੇ ਨੇ। ਮੈਂ ਉਹਨਾਂ ਨੂੰ ਕਹਿੰਦੀ ਰਹੀ ਹਾਂ ਵੀ ਤੁਸੀਂ ਕੈਬਨ ਦੇ ਸ਼ੀਸ਼ੇ ਚੱਕ ਲਓ, ਕਿਸੇ ਨੇ ਨਹੀਂ, 4 ਦਿਨ ਸ਼ੀਸ਼ੇ ਨਹੀਂ ਚੱਕੇ। ਪੰਜਵੇਂ ਦਿਨ ਉਹ ਕੈਬਨ ਇੱਥੋਂ ਖੋਲ ਕੇ ਲੈ ਕੇ ਗਏ ਨੇ। ਉਹੀ ਦਿਨ ਉਹ ਸ਼ੀਸ਼ੇ ਲੈ ਕੇ ਗਏ, ਉਸੇ ਦਿਨ ਹੀ ਰਾਤ ਨੂੰ ਚੋਰੀ ਹੋ ਗਈ ਸਾਰਾ ਕੁਝ। ਜਿਸ ਦਿਨ ਉਹਨਾਂ ਨੇ ਸ਼ੀਸ਼ੇ ਖੋਲੇ ਨੇ, ਉਸੇ ਦਿਨ ਹੀ ਸਾਰਾ ਕੁਝ ਚੋਰੀ ਕਰਕੇ ਲੈ ਗਏ ਰਾਤ ਨੂੰ।
ਜੀ ਜੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਆਹ ਭੈਣ ਦਾ ਮੈਂ ਨੰਬਰ ਵੀ ਪਾ ਦੂੰਗਾ ਸਕਰੀਨ ਦੇ ਉੱਪਰ, ਜੇ ਕੋਈ ਮਦਦ ਕਰਨੀ ਚਾਹੁੰਦਾ, ਕਿਉਂਕਿ ਗਰੀਬ ਪਰਿਵਾਰ ਹੈ, ਨਵਾਂ ਰੁਜ਼ਗਾਰ ਸ਼ੁਰੂ ਕੀਤਾ ਸੀ ਤੇ 20 ਦਿਨਾਂ ਬਾਅਦ ਹੀ ਜਿਹੜੀ ਚੋਰੀ ਹੋ ਗਈ ਦੁਕਾਨ ਦੇ ਵਿੱਚ। ਤੇ ਜਿਹੜੇ ਕੋਈ ਮਦਦ ਕਰਨਾ ਚਾਹੁੰਦੇ ਆ ਤਾਂ ਉਹ ਇਸ ਭੈਣ ਨਾਲ ਸੰਪਰਕ ਕਰਕੇ ਮਦਦ ਵੀ ਕਰ ਸਕਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਚੋਰ ਨੇ ਫੜੇ ਜਾਣ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਚੋਰਾਂ ਨੂੰ ਜ਼ਰੂਰ ਨੱਥ ਪਾਈ ਜਾਵੇ, ਕਿਉਂਕਿ ਦਿਨੋਂ ਦਿਨ ਜਿਹੜੀਆਂ ਕਾਰਵਾਈਆਂ ਨੇ ਉਹ ਵੱਧ ਰਹੀਆਂ ਨੇ, ਚੋਰਾਂ, ਲੁੱਟਾਂ ਖੋਹਾਂ ਸਾਰਾ ਕੁਝ ਵੱਧ ਰਿਹਾ ਹੈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।